ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿਛਲੇ ਦਿਨਾਂ 'ਚ ਦੇਖਿਆ ਵੀ ਬਹੁਤ ਚੰਗਾ ਘੋੜਾ ਸੀ ਫਤਿਹ ਜੰਗ, ਜਿਹਦੀ ਟੌਕਸੀਸਿਟੀ ਕਰਕੇ ਡੈਥ ਹੋ ਗਈ। ਬਹੁਤ ਦੁੱਖ ਦੀ ਖਬਰ ਆ। ਕੱਲ੍ਹ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਸੀਗੀ, ਵੀਰ ਉਹਨਾਂ ਨਾਲ। ਅੱਜ ਆਪਾਂ ਗੱਲ ਕਰਨੀ ਵੀ ਉਹ ਟੌਕਸੀਸਿਟੀ ਹੁੰਦੀ ਕੀ ਆ, ਕਿ ਉਹ ਜ਼ਹਿਰ ਦਿੱਤਾ ਜਾਂਦਾ ਜਾਂ ਉਹ ਜ਼ਹਿਰ ਬਣ ਜਾਂਦਾ ਜਾਂ ਉਹ ਜ਼ਹਿਰ ਕਿਵੇਂ ਹੋ ਸਕਦਾ, ਉਹਦੇ ਬਾਰੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਬਣੇ ਰਹੋ ਵੀਡੀਓ 'ਚ, ਤੁਹਾਨੂੰ ਕੱਲੀ ਕੱਲੀ ਗੱਲ ਸਮਝ ਆਊਗੀ। ਤੇ ਐਂਡ ਤੇ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਮੈਂ ਸ਼ੇਅਰ ਕਰਨੀ ਆ, ਜਿਹੜੀ ਸ਼ਾਇਦ ਤੁਹਾਨੂੰ ਵੀ ਚੰਗੀ ਲੱਗੇ। ਦੇਖੋ, ਜਿਹੜੀ ਟੌਕਸੀਸਿਟੀ ਆ, ਇਹ ਕਿਸੇ ਵੀ ਫੂਡ ਤੋਂ ਹੋ ਸਕਦੀ ਆ, ਕਿਉਂਕਿ ਘੋੜੇ ਦਾ ਜਿਹੜਾ ਰਿਐਕਸ਼ਨ ਟਾਈਮ ਆ ਨਾ ਕਿਸੇ ਚੀਜ਼ ਨੂੰ ਖਾ ਕੇ ਜਿਹੜਾ ਉਹਦੇ ਤੇ ਰਿਐਕਟ ਕਰਨਾ, ਉਹ ਬਹੁਤ ਜ਼ਿਆਦਾ ਫਾਸਟ ਆ। ਜੇ ਕੁਝ ਵੀ ਗਲਤ ਫੀਡ ਹੋ ਗਿਆ, ਭਾਵ ਤੁਸੀਂ ਇੱਕਦਮ ਫੀਡ ਚੇਂਜ ਕਰ ਲਈ ਜਾਂ ਇੱਕਦਮ ਫੀਡ ਬਹੁਤ ਵਧਾਤੀ, ਜਾਂ ਤੁਸੀਂ ਕੋਈ ਉਹਨੂੰ ਸਪਲੀਮੈਂਟ ਦੇ ਰਹੇ ਹੋ, ਜਿਹੜਾ ਮੇਨ ਗੱਲ ਸਪਲੀਮੈਂਟ ਕਹਿ ਰਿਹਾ ਮੈਂ, ਜਿਹੜਾ ਸਪਲੀਮੈਂਟ ਨਰ ਘੋੜਿਆਂ ਲਈ ਸਭ ਤੋਂ ਜ਼ਿਆਦਾ ਮਤਲਬ ਪ੍ਰੋਬਲਮ ਕ੍ਰੀਏਟ ਕਰਦੇ ਨੇ। ਕਿਸੇ ਚੰਗੀ ਕੰਪਨੀ ਦਾ ਹੋਵੇ ਤਾਂ ਕਹਿ ਨਹੀਂ ਸਕਦੇ, ਨਹੀਂ ਬਾਕੀ ਤਾਂ ਸਾਰਾ ਮੱਤ ਦਾ ਮਾਲ ਹੀ ਆ। ਤੇ ਇਹ ਗੱਲ ਮੈਂ ਪਹਿਲਾਂ ਬੋਲਣੀ ਨਹੀਂ ਸੀ ਚਾਹੁੰਦਾ, ਪਰ ਅੱਜ ਤੁਹਾਡੇ ਨਾਲ ਸ਼ੇਅਰ ਕਰਦਾ ਇਹ, ਕਿਉਂਕਿ ਆਪਣਾ ਕੰਮ ਨਹੀਂ ਹੈਗਾ ਕਿਸੇ ਨੂੰ ਆਪਾਂ ਡੀਮੋਟੀਵੇਟ ਕਰੀਏ। ਘੋੜਿਆਂ ਦਾ ਜਿਹੜਾ ਮਤਲਬ ਵੀ ਬਹੁਤ ਜ਼ਿਆਦਾ ਸਪਲੀਮੈਂਟ ਦੇਣੇ, ਇਹਦੇ ਨਾਲ ਵੀ ਟੌਕਸੀਸਿਟੀ ਹੋ ਜਾਂਦੀ ਆ। ਕੋਈ ਹਰਾ ਚਾਰਾ ਚੇਂਜ ਕਰਤਾ, ਇਹਦੇ ਨਾਲ ਵੀ ਹੋ ਜਾਂਦੀ ਆ। ਤੇ ਇਸ ਤੋਂ ਇਲਾਵਾ ਹਰਾ ਚਾਰਾ ਹੋ ਗਿਆ, ਬਹੁਤ ਜ਼ਿਆਦਾ ਸਪਲੀਮੈਂਟ ਹੋ ਗਏ ਜਿਹੜੇ ਚੰਗੀਆਂ ਕੰਪਨੀਆਂ ਦੇ ਨਹੀਂ ਆਉਂਦੇ ਹੈਗੇ, ਤੇ ਇਹ ਤੋਂ ਇਲਾਵਾ ਫੀਡ ਹੋ ਗਈ, ਜਾਂ ਤੁਸੀਂ ਹੋਰ ਇਹਦੇ 'ਚ ਕੋਈ ਵੀ ਮੈਟਲਿਕ ਪੁਆਇਜ਼ਨ, ਕਿਸੇ ਵੀ ਤਰ੍ਹਾਂ ਦਾ ਜਿਹੜਾ ਸਰੀਰ ਦੇ ਵਿੱਚ ਕੋਈ ਮੈਟਲ ਵੱਧ ਜਾਂਦਾ ਉਹਦੇ ਕਰਕੇ, ਜਾਂ ਜਿਹੜੇ ਬਹੁਤ ਜ਼ਿਆਦਾ ਸਪਲੀਮੈਂਟ ਨੇ ਉਹਦੇ ਨਾਲ ਕਿਡਨੀ ਸਟੋਨ ਹੋਣ ਕਰਕੇ, ਜਿਹਨੂੰ ਆਪਾਂ ਅਸਲ 'ਚ ਪਿਸ਼ਾਬ ਦਾ ਬੰਨ੍ਹ ਕਹਿੰਦੇ ਆ, ਉਹ ਇਹ ਹੁੰਦਾ ਜਦੋਂ ਕਿਡਨੀਆਂ ਦੇ ਕ੍ਰੀਏਟਿਨ ਲੈਵਲ ਵੱਧ ਜਾਂਦੇ ਨੇ। ਜਦੋਂ ਉਹਦਾ ਮੈਂ ਸਵੇਰੇ 9 ਵਜੇ ਟੈਸਟ ਕਰਾਇਆ, ਜਿਸ ਦਿਨ ਉਹ ਢਿੱਲਾ ਹੋਇਆ, ਪਹਿਲੇ ਦਿਨ ਤਾਂ ਚਲੋ ਉਹਨਾਂ ਨੇ ਜੋ ਵੀ ਸੀਗਾ ਕੀਤਾ ਸੀਗਾ ਅੰਕਲ ਉਹਨਾਂ ਨੇ, ਮੇਰੇ ਬਹੁਤ ਜ਼ਿਆਦਾ ਮਿੱਤਰ ਨੇ, ਬਹੁਤ ਜ਼ਿਆਦਾ ਪ੍ਰੇਮੀ ਨੇ ਮੇਰੇ। ਤੇ ਦੂਜੇ ਦਿਨ ਜਦੋਂ ਸਵੇਰੇ 9 ਵਜੇ ਟੈਸਟ ਕਰਾਇਆ ਤਾਂ ਉਹਦਾ ਕ੍ਰੀਏਟਿਨ ਲੈਵਲ ਬਹੁਤ ਵਧਿਆ ਹੋਇਆ ਸੀਗਾ। ਉਦੋਂ ਜਿਹੜੀ ਬਹੁਤ ਜ਼ਿਆਦਾ ਡਰਿਪ ਲਾਉਣੀ ਆ, ਉਹ ਵੀ ਖਤਰਨਾਕ ਹੈ, ਕਿਉਂਕਿ ਜਿਹੜੀ ਡਰਿਪ ਪ੍ਰੋਸੈਸ ਕਰਨੀ ਉਹ ਲੀਵਰ ਤੇ ਕਿਡਨੀ ਨੇ ਕਰਨੀ ਹੁੰਦੀ ਹੈ। ਜਦੋਂ ਕ੍ਰੀਏਟਿਨ ਲੈਵਲ ਵੱਧ ਜਾਂਦੇ ਨੇ, ਕਿਡਨੀ ਆਟੋਮੈਟਿਕਲੀ ਜਿਹੜਾ ਉਹਨੂੰ ਪ੍ਰੋਸੈਸ ਕਰਨੋਂ ਹਟ ਜਾਂਦੀ ਆ। ਹੁਣ ਗੱਲ ਕਰਦੇ ਹਾਂ ਆਪਾਂ ਜ਼ਹਿਰ ਦੀ। ਹੁਣ ਮਾਨਾ ਪਿੰਡੀ ਵਾਲਾ ਘੋੜਾ ਗਿਆ, ਉਹ ਕੱਲ੍ਹ 2 ਘੰਟੇ ਦੇ ਵਿੱਚ ਹੀ ਪੂਰਾ ਹੋ ਗਿਆ। ਬਾਈ ਮਾਨ ਵਾਲਾ ਘੋੜਾ, ਲਾਲ ਰਤਨ ਦਾ ਬੱਚਾ ਸੀਗਾ। ਇਹ ਘੋੜਾ ਇੱਕ ਦਿਹਾੜੀ 'ਚ ਚਲਿਆ ਗਿਆ। ਇਹਦਾ ਮਤਲਬ ਇਹ ਨਹੀਂ ਕੋਈ ਜ਼ਹਿਰ ਦਿੱਤਾ, ਕਰਾਮਾਤੀ ਇਸੇ ਤਰ੍ਹਾਂ ਚਲਿਆ ਗਿਆ। ਹੋਰ ਕਿੰਨੇ ਹੀ ਘੋੜੇ ਨੇ ਜਿਨ੍ਹਾਂ ਦੀ ਮੈਂ ਨਾਂ ਲਵਾਂ, ਜਿਹੜੇ ਤੜਕੇ ਬਿਮਾਰ ਹੋਏ, ਆਥਣ ਨੂੰ ਚਲੇ ਗਏ। ਇਹਦੇ ਵਿੱਚ ਜਿਹੜਾ ਕਸੂਰ ਆ, ਉਹ ਇਹ ਹੋ ਜਾਂਦਾ ਵੀ ਜਦੋਂ ਮਤਲਬ ਵੀ ਘੋੜੇ ਨੂੰ ਇਹ ਦਿੱਕਤ ਆਉਂਦੀ ਆ, ਤਾਂ ਉਦੋਂ ਫਿਰ ਇਹ ਉਹਦਾ ਜਿਹੜੇ ਕਿਡਨੀਆਂ ਨੇ, ਉਹ ਉਹਦੀ ਬਾਡੀ ਦੇ ਵਿੱਚੋਂ ਜਿਹੜੇ ਟੌਕਸਨ ਨੇ ਉਹਨਾਂ ਨੂੰ ਮਤਲਬ ਪ੍ਰੋਸੈਸ ਕਰਕੇ ਕੱਢਣਾ ਬੰਦ ਕਰ ਦਿੰਦੇ ਨੇ, ਘੋੜਾ ਪਿਸ਼ਾਬ ਕਰਨਾ ਬੰਦ ਕਰ ਦਿੰਦਾ ਅਤੇ ਕਿਡਨੀਆਂ ਨੂੰ ਸਵੈਲਿੰਗ ਆ ਜਾਂਦੀ ਆ। ਫਿਰ ਜਿਹੜਾ ਵੀ ਤੁਸੀਂ ਫਲੂਇਡ ਦਿੰਦੇ ਹੋ, ਉਹ ਫਿਰ ਮੋਕ ਰਾਹੀਂ ਉਹ ਬਾਹਰ ਆਉਂਦਾ, ਪਰ ਟੌਕਸਿਨ ਰਿਪੇਅਰ ਨਹੀਂ ਹੁੰਦੇ। ਇਹਦੇ 'ਚ ਜੀਭ ਵੀ ਨੀਲੀ ਹੋ ਜਾਂਦੀ ਆ, ਸਾਰੇ ਜ਼ਹਿਰ ਵਾਲੇ ਲੱਛਣ ਹੁੰਦੇ ਨੇ। ਜੇ ਉਹ ਕਿਸੇ ਨੂੰ ਜ਼ਹਿਰ ਦਿੱਤਾ ਜਾਵੇ ਤਾਂ ਫਿਰ ਵੀ ਉਹੀ ਹੁੰਦੇ ਨੇ। ਹੁਣ ਜਿਹੜੀ ਮੈਂ ਤੁਹਾਡੇ ਨਾਲ ਅੱਜ ਗੱਲ ਕਰਨੀ ਉਹ ਇਹ ਕਰਨੀ ਆ, ਮੇਰੀ ਵੀਰ ਉਹਨਾਂ ਨਾਲ ਵੀ ਗੱਲ ਹੋਈ ਸੀ ਖਾਸੀ ਕਲਾਂ ਵਾਲਿਆਂ ਨਾਲ। ਦੇਖੋ, ਉਹ ਵੀ ਮੈਨੂੰ ਉਹਨਾਂ ਨੇ ਇਹੀ ਗੱਲ ਕਹੀ ਵੀ ਪਰਮਾਤਮਾ ਦਾ ਭਾਣਾ, ਕਿਉਂਕਿ ਜੇ ਆਪਾਂ ਕਿਸੇ ਨੂੰ ਕਹਿੰਦੇ ਨਾ ਵੀ ਜ਼ਹਿਰ ਦਿੱਤਾ, ਉਹ ਚਾਹੇ ਜਿੰਨਾ ਮਰਜ਼ੀ ਮਿੱਤਰ ਹੋਵੇ, ਜਦੋਂ 2 ਦਿਨ ਪਹਿਲਾਂ ਉਹ ਤੁਹਾਡੇ ਘਰੇ ਮਿਲ ਕੇ ਗਿਆ, ਚਾਹੇ ਉਹ ਕਿੰਨੇ ਮਰਜ਼ੀ ਚਾਅ ਨਾਲ ਆਇਆ ਹੋਵੇ, ਉਹ ਆਪਣੇ ਆਪ ਨੂੰ ਗਿਲਟੀ ਫੀਲ ਕਰਦਾ। ਜਿੰਨਾ ਚਿਰ ਚੀਜ਼ ਕੋਈ ਦੇਖੀ ਨਾ ਜਾਵੇ, ਉਨਾ ਚਿਰ ਕਲੀਅਰ ਕਰਨੀ ਜ਼ਰੂਰੀ ਨਹੀਂ ਚਾਹੀਦੀ ਹੈਗੀ। ਕੱਲ੍ਹ ਮੈਂ ਉਹਨਾਂ ਨਾਲ ਗੱਲ ਕਰੀ ਸੀ, ਉਹ ਕਹਿੰਦੇ ਬਿਲਕੁਲ ਵੀ ਪਰਮਾਤਮਾ ਦਾ ਭਾਣਾ ਆਪਾਂ ਨੂੰ ਮੰਨਣਾ ਪੈਣਾ। ਸੋ ਇਸ ਕਰਕੇ ਇਹ ਹੈਗੀ ਆ ਟੌਕਸੀਸਿਟੀ, ਜਿਹਦੇ ਕਰਕੇ ਔਰਗਨ ਡੈਮੇਜ ਹੋ ਜਾਂਦੇ ਨੇ। ਇਹਦਾ ਸੋਲਿਊਸ਼ਨ ਬਹੁਤ ਰੇਅਰ ਹੈ, ਕੋਈ ਘੋੜਾ ਹੁੰਦਾ ਜਿਹੜਾ ਸਰਵਾਈਵ ਕਰ ਜਾਂਦਾ, ਅਦਰਵਾਈਜ਼ ਨਹੀਂ ਕਰਦੇ। ਹੋਰ ਬਹੁਤ ਸਾਰੇ ਘੋੜੇ ਨੇ ਜਿਨ੍ਹਾਂ ਦਾ ਮੈਂ ਵੀਡੀਓ ਦੇ ਵਿੱਚ ਨਾਮ ਨਹੀਂ ਲੈਣਾ ਚਾਹੁੰਦਾ, ਪਰ ਇਹੋ ਜਿਹਾ ਕੁਛ ਨਹੀਂ ਹੈਗਾ। ਠੀਕ ਹੈ ਸੱਜਣੋ, ਵੀਡੀਓ ਨੂੰ ਸ਼ੇਅਰ ਕਰਿਓ। ਡਾਈਜੈਸਟਿਵ ਸਿਸਟਮ ਵਾਲੀਆਂ ਵੀਡੀਓ ਇਸੇ ਕਰਕੇ ਨਹੀਂ ਆਈਆਂ ਹੈਗੀਆਂ ਕਿਉਂਕਿ ਮੈਂ ਇੱਧਰ ਥੋੜ੍ਹਾ ਜਿਹਾ ਜ਼ਿਆਦਾ ਬਿਜੀ ਹੋ ਗਿਆ ਸੀਗਾ। ਠੀਕ ਹੈ ਸੱਜਣੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ, ਆਨੰਦ ਮਾਣੋ।